ਗੋਰੀ ਗੋਰੀ ਸੋਈ ਸੇਜ ਪੇ ਉਹ ਸੇਜ ਮੁਖ ਪੇ ਡਾਰੇ ਕੇਸ ਚਲ ਖੁਸਰੋ ਘਰ ਆਪਣੇ ਸਾਂਝ ਪਈ ਪਰ ਸਭ ਦੇ ਚੌਂਦੇ ਜਿਵੇਂ ਅਮੀਰ ਨਜਾਮਉਦੀਨ ਔਲੀਆ ਸਾਹਿਬ ਨੇ ਪਰਦਾ ਕੀਤਾ ਵਿਸਾਲ ਹੋਇਆ ਚੋਲਾ ਛੱਡ ਗਏ ਅਮੀਰ ਖੁਸਰੋ ਸਾਹਿਬ ਨੇ ਆ ਕੇ ਕਿਸੀ ਗੱਲ ਕਿ ਗੋਰੀ ਸੋਈ ਸੇਜ ਐਸਟਰੇ ਮੇਰੇ ਮਾਲਕ ਸ਼ਾਵਾ ਦੇ ਸ਼ਾਹ ਮੁਰਸ਼ਿਦ ਦੇ ਮਸੀਕੀ ਪੰਜ ਛੇ ਦਿਨ ਪਹਿਲਾਂ ਉਹਨਾਂ ਨੇ ਕਿਹਾ ਕਿ ਬੇਟਾ ਦਿਲ ਮਜ਼ਬੂਤ ਕਰਕੇ ਰੱਖਣਾ ਮਾਲਕ ਕਹਿੰਦਾ ਆ ਜਾਓ ਹੁਣ ਸਾਈਂ ਜੀ ਕਹਿੰਦੇ ਕਹਿੰਦੇ ਆ ਜਾਓ ਅਸੀਂ ਸਮਝੇ ਨਹੀਂ ਅਸੀਂ ਕਿ ਤਕਲੀਫ ਚ ਵੈਸੀ ਗੱਲ ਕਰਦੇ ਆ ਜਿੰਦੇ ਜੀ ਲੱਗਦਾ ਨਹੀਂ ਸੀ ਕੁਝ ਸ਼ਖਸੀਤਾ ਹੁੰਦੀਆਂ ਸਾਨੂੰ ਲੱਗਦਾ ਹੁੰਦਾ ਇਹ ਮੌਤ ਨੂੰ ਵੀ ਹਰਾ ਦੇਣਗੇ ਉਹ ਜੀਦਾਰ ਸੀ ਉਹ ਮਰਦੇ ਕਾਮਲ ਸੀ ਫਿਜ਼ੀਕਲੀ ਸਾਡੇ ਚ ਨਹੀਂ ਮੈਟਾਫਿਜ਼ੀਕਲੀ ਆਲਵੇਸ ਉਹ ਅਪੀਅਰ ਹੋਣਗੇ ਇਹ ਨਹੀਂ ਕਿ ਕੋਈ ਵਹਿਮ ਹੈ ਜੀ ਮੈਂ ਦੇਖ ਸਕਾਂਗਾ ਮੈਂ ਸੁਣ ਸਕਾਂਗਾ ਨਹੀਂ ਤਾਂ ਸਮਝਾਂਗਾ ਮੇਰੇ ਇਸ਼ਕ ਵਿੱਚ ਕਵੀ ਮੈਂ ਆਸ਼ਿਕ ਨਹੀਂ ਹੋ ਜੇ ਬਣ ਸਕਿਆ ਮੈਂ ਹੁਣ ਵੀ ਫੀਲ ਕੀਤਾ ਉਹ ਜਿੱਥੇ ਬੈੱਡ ਤੇ ਬੈਠਦੇ ਸੀ ਜਿਸ ਕਮਰੇ ਚ ਬੈਠਦੇ ਸੀ ਉਹ ਮੌਜੂਦ ਸੀ ਇਹ ਤਾਂ ਇਕ ਲਿਬਾਹ ਸਾਰ ਜਿਹੜਾ ਕਹਿੰਦੇ ਚੋਲਾ ਛੱਡਿਆ ਜਿਸਮ ਨੂੰ ਜਿਹੜੀ ਕੰਮ ਦੀ ਚੀਜ਼ ਆ ਉਹ ਸੋਲ ਆ ਰੂਹ ਆ ਉਹ ਮਾਲਕ ਆਪਣੇ ਕਬਜ਼ੇ ਕੁਦਰਤ ਚ ਲੈਣ ਦੇ ਬਾਅਦ ਵੀ ਜਦੋਂ ਦਿਲ ਦਿਲੋਂ ਯਾਦ ਕਰੋ ਤੇ ਉਹ ਹਾਜ਼ਰ ਨਾਜ਼ਰ ਰਹਿੰਦੇ ਨੇ ਬਾਕੀ ਸੁਰ ਦੇ ਹਵਾਲੇ ਨਾਲ ਨਾ ਉਹਨਾਂ ਨੇ ਜ਼ਿੰਦਗੀ ਚ ਹਲਕੀ ਕੋਈ ਗੱਲ ਕੀਤੀ ਤੇ ਨਾ ਹਲਕਾ ਸੁਰ ਲਾਇਆ ਆਵਾਜ਼ ਇਸ ਕਿਸਮ ਦੀ ਸੀਗੀ ਅੱਜ ਜਗਜੀਤ ਸਾਹਿਬ ਨੇ ਆਵਾਜ਼ ਤੇ ਬਹੁਤ ਕੰਮ ਕੀਤਾ ਜਗਜੀਤ ਸਿੰਘ ਸਾਹਿਬ ਨੇ ਲੇਕਿਨ ਮਹਿਦੀ ਹਸਨ ਸਾਹਿਬ ਪਰ ਮੇਰੇ ਉਸਤਾਦ ਜੀ ਜਦੋਂ ਗਾਉਂਦੇ ਸੀ ਐ ਜੀ ਕੋ ਦੋ ਚਾਰ ਮਹਿਦੀ ਹਸਨ ਇਕੱਠੇ ਸ਼ੁਰੂ ਹੋ ਜਾਣ 10 10 ਜਗਜੀਤ ਸਿੰਘ ਬੇ ਬੇਸ ਇਸ ਤਰ੍ਹਾਂ ਬੋਲਦਾ ਸੀ ਕੁਦਰਤ ਵੱਲੋਂ ਕਿਉਂਕਿ ਉਹਨਾਂ ਦੀ ਨੀਅਤ ਬਹੁਤ ਚੰਗੀ ਸੀ ਉਸਤਾਦ ਬਹੁਤ ਹੋਏ ਬਹੁਤ ਹੋਣਗੇ ਸਾਡੇ ਲਈ ਸਾਰੇ ਹੀ ਸਤਕਾਰਯੋਗ ਹੈ ਲੇਕਿਨ ਕੋਈ ਐਸਾ ਉਸਤਾਦ ਹੈ ਕਿ ਜਿਹਦੇ ਕੋਲ ਦੀ ਵੀ ਕੋਈ ਬੱਚਾ ਲੰਘਿਆ ਉਹਦਾ ਵੀ ਨਾਂ ਹੋਵੇ ਕੋਲ ਦੀ ਵੀ ਕੋਈ ਨਾਂ ਗਿਆ ਦੋ ਮੱਥਾ ਟੇਕ ਕੇ ਉਹ ਨੀਤਨ ਬਹੁਤ ਅੱਛੀ ਸੀ ਇਸੇ ਕਰਕੇ ਸਲੀਮ ਸ਼ਹਿਜ਼ਾਦਾ ਸਾਹਿਬ ਉਹਨਾਂ ਦੇ ਘਰ ਪੈਦਾ ਹੋਏ ਇਸੇ ਕਰਕੇ ਪ੍ਰਵੇਸ਼ਾ ਕੋਟੀ ਦਾ ਵੀ ਨਾਮ ਹੋਇਆ ਜਿਹੜਾ ਦੂਸਰਿਆਂ ਦੇ ਬੱਚਿਆਂ ਦਾ ਖਿਆਲ ਕਰਦਾ ਉਹਦੀ ਆਲ ਔਲਾਦ ਦਾ ਖਿਆਲ ਮਾਲਕ ਕਰਦਾ ਅੱਜ ਮੇਰੇ ਬੇਟੇ ਵੀ ਨਵਰਾਜ ਹੋਵੇ ਯੁਵਰਾਜ ਹੋਵੇ ਪਿਓ ਜ਼ਰੂਰ ਮੈਂ ਉਹਨਾਂ ਦਾ ਆ ਗੁਰੂ ਵੱਡੇ ਗੁਰੂ ਜੀ ਉਹ ਹੀ ਉਹਨਾਂ ਨੇ ਸਾਰੀ ਜ਼ਿੰਦਗੀ ਕਿਹਾ ਲਾਰਡ ਉਹੋ ਹੀ ਕਰਦੇ ਸੀ ਇਹਨਾਂ ਨਾਲ ਮੇਰੇ ਤੋਂ ਵੀ ਜ਼ਿਆਦਾ ਇਹਨਾਂ ਦੀ ਪਸੰਦੀ ਦੀ ਕੋਈ ਚੀਜ਼ ਬਣਨੀ ਸਾਲਣ ਬੜਨਾ ਕੋਈ ਆ ਜਿਹੜਾ ਸੀਜ਼ਨਲ ਹੈ ਮੱਕੀ ਦੀ ਰੋਟੀ ਸਾਗ ਵਗੈਰਾ ਕਹਣਾ ਉਹ ਯੂਵੀ ਨੂੰ ਭੇਜਦੇ ਸੀ ਚੰਡੀਗੜ੍ਹ ਜਾਂ ਨੂੰ ਮੁੰਡੇ ਨੂੰ ਬੁਲਾ ਲਈ ਮੈਂ ਹੁਣ ਕੈਨੇਡਾ ਗਿਆ ਸੀ ਕਹਿੰਦੇ ਕਦੋਂ ਕੋਣਾ ਕਾਕਾ ਮੈਂ ਕਿਹਾ ਜੀ ਮੈਂ ਜਲਦੀ ਆ ਜਾਣਾ ਕਹਿੰਦੇ ਹੁਣ ਮਿਲਣਾ ਜਾਂ ਬਾਅਦ ਚ ਮਿਲਣਾ ਮੈਂ ਫੇਰ ਗੱਲ ਸਮਝ ਕੇ ਮੈਂ ਆ ਗਿਆ ਸ਼ੁਕਰ ਮਾਲਕ ਦਾ ਮੈਂ ਆ ਗਿਆ ساری ਜ਼ਿੰਦਗੀ ਦਾ ਰੋਣਾ ਤੇ ਦੇ ਗਿਆ ਗੱਲ ਇਹੀ ਐ ਇਹੀ ਹਮੇਸ਼ਾ ਗੂੰਜੇਗੀ ਕਿ ਗੋਰੀ ਸੋਈ ਅੱਜ ਸੇਜ 'ਤੇ ਮੁਖ 'ਤੇ ਡਾਰੇ ਕੇ ਚੱਲ ਖੁਸਰੋ ਘਰ ਆਪਣੇ ਸਾਂਝ ਪਈ ਪਰਦੇਸ ਚਲੇ ਚਲ ਜਾਵਣਾ ਉਹਨਾਂ ਦੇ ਮੁਰਸ਼ਿਦ ਕਹਿੰਦੇ ਹੁੰਦੇ ਸੀ ਸਾਈਂ ਜੀ ਚਲੇ ਚਲ ਜਾਵਣਾ ਸਭ ਨੇ ਚਲੇ ਚੱਲ ਯਾਦ ਆਉਂਦੀ ਏ ਜਦੋਂ ਮੈਂ ਵੇਖਦਾ ਲਾਸ਼ਾਂ ਇਹੋ ਗੱਲ ਯਾਦ ਆਉਂਦੀ ਏ ਚਲੇ ਗਏ ਉਹ ਵਲੀ ਜੋਦਾ ਜਿਹੜੇ ਕਹਿੰਦੇ ਕਹਾਉਂਦੇ ਸੀ ਜਿਨ੍ਹਾਂ ਦੀ ਮੁੱਖ ਦੀ ਲਾਲੀ ਤੋਂ ਚੰਨ ਸੂਰਜ ਸ਼ਰਮਾਉਂਦੇ ਸੀ ਇਹ ਲੋਗੋ ਜ਼ਮੀਂ ਖਾ ਗਈ ਆਸਮਾਨ ਕਿੱਸੇ ਕਿੱਸੇ ਜੋ ਆਇਆ ਉਹਨੇ ਜਾਣਾ ਤੁਹਾਡੀ ਸਾਰਿਆਂ ਦੀ ਬਹੁਤ ਮਿਹਰਬਾਨੀ ਸਾਰੀ ਸੰਗਤ ਦੀ ਮਿਹਰਬਾਨੀ ਪੂਰੇ ਪੰਜਾਬ ਤੋਂ ਲੋਕ ਆਏ ਉਹਨਾਂ ਦੇ ਆਸ਼ਿਕ ਉਹਨਾਂ ਦੇ ਫੈਨ ਉਹਨਾਂ ਦੇ ਚਾਉਣ ਵਾਲੇ ਉਹਨਾਂ ਦੇ ਹਮਦਰਦ ਸਾਰੇ ਭੈਣਾ ਭਰਾਵਾਂ ਦਾ ਔਰ ਮੀਡੀਏ ਦਾ ਸਾਰੇ ਪਰਿਵਾਰ ਵੱਲੋਂ ਬਹੁਤ ਸ਼ੁਕਰੀਆ ਤੁਸੀਂ ਸਲਾਮਤ ਰਹੋ ਲੰਬੀ ਉਮਰ ਤੁਹਾਡੀ ਮਾਲਕ ਕਰੇ ਠੀਕ ਠੀਕ ਸਿੱਧਾ ਮਾਈ ਬਾਪ ਨਾਲ